24 ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ bhakhde mudde. ਪ੍ਰੋਗਰਾਮ ਮੰਡੇ ਟੂ ਫਰਾਈਡੇ 8 ਵਜੇ ਤੋਂ 9 ਵਜੇ ਤੱਕ ਹੁੰਦਾ ਜੀ। ਇਸ ਦੇ ਵਿੱਚ ਆਪਣੇ ਨਾਲ ਪੰਜਾਬ ਭਰ ਤੋਂ ਹੁੰਦੇ ਨੇ ਪ੍ਰਸਿੱਧ ਪੱਤਰਕਾਰ ਬਖਤੌਰ ਸਿੰਘ ਜੀ ਢਿੱਲੋਂ। ਸਟੂਡੀਓ 'ਚ ਕਾਲ ਕਰਨੀ ਨੰਬਰ ਸੇਮ 905 867 2770। ਲਾਈਵ ਦੇ ਨਾਲ ਨਾਲ Facebook, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਆਪਣੀ ਲਾਈਨ ਇਸ ਟਾਈਮ ਬਠਿੰਡੇ ਸ਼ਹਿਰ ਜੁੜ ਚੁੱਕੀ ਢਿੱਲੋਂ ਸਾਹਿਬ, ਉਹਨਾਂ ਨਾਲ ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਕੱਲ ਵੀਕਐਂਡ ਸੀਗਾ, ਸੰਡੇ ਸੀ ਤੇ ਕੱਲ ਫਾਦਰ ਡੇ ਮਨਾਇਆ ਗਿਆ। ਅੱਡ ਅੱਡ ਨਾਂ ਦਿੱਤੇ ਹੋਏ ਆ ਜੀ ਦੁਨੀਆ ਦੇ ਵਿੱਚ, ਕਿਉਂਕਿ ਇੱਕ ਦਿਨ ਨੂੰ ਮਹੱਤਤਾ ਦਿੱਤੀ ਗਈ ਹੈ। ਫਾਦਰ ਡੇ ਮਨਾਇਆ ਗਿਆ। ਸਾਰਿਆਂ ਨੂੰ ਸਾਰਿਆਂ ਦੇ ਪਿਤਾ ਦੀਆਂ ਜਾਣੀ ਕਿ ਬਹੁਤ ਬਹੁਤ ਵਧਾਈਆਂ। ਪ੍ਰਮਾਤਮਾ ਤੰਦਰੁਸਤੀ ਰੱਖੇ, ਪੇਰੈਂਟਸ ਹਰੇਕ ਦੇ ਜਿਹੜੇ ਜਿਉਂਦੇ ਵਸਦੇ ਰਹਿਣ, ਖੁਸ਼ੀਆਂ ਖੇੜੇ ਰਹਿਣ। ਜਿਨ੍ਹਾਂ ਦੇ ਤੁਰ ਗਏ ਉਹਨਾਂ ਨੂੰ ਪਤਾ ਹੁੰਦਾ ਕਿਹੜੇ ਭਾਅ ਵਿਕਦੀ ਆ। ਮਾਪਿਆਂ ਦਾ ਜਿਹੜਾ ਸਹਾਰਾ ਆ ਬਹੁਤ ਜ਼ਿਆਦਾ ਹੁੰਦਾ, ਭਾਵੇਂ ਉਹ ਘਰੇ ਬੈਠੇ ਹੋਣ। ਇੱਕ ਜਿੰਦਰੇ ਦਾ ਕੰਮ ਵੀ ਦਿੰਦੇ ਆ, ਕਿਉਂਕਿ ਜੇ ਤੁਹਾਡੇ ਪੇਰੈਂਟਸ ਘਰੇ ਹੈਗੇ ਤੁਹਾਨੂੰ ਗੁਰਦੁਆਰੇ ਜਾਣ ਦੀ ਕੋਈ ਲੋੜ ਨਹੀਂ, ਉਹਨਾਂ ਦੀ ਸੇਵਾ ਕਰ ਲਓ, ਉਹ ਸਭ ਤੋਂ ਵੱਡੀ ਗੱਲ ਆ। ਬਾਹਰ ਲੰਗਰ ਲੂੰਗਰ ਲਾਉਣ ਦੀ ਕੋਈ ਲੋੜ ਨਹੀਂ ਹੁੰਦੀ। ਆਪਣੇ ਪੇਰੈਂਟਸ ਦਾ ਜਿਹੜਾ ਸਤਿਕਾਰ ਕਰਿਆ ਕਰੋ, ਉਹਨਾਂ ਦਾ ਖਿਆਲ ਰੱਖਿਆ ਕਰੋ। ਢਿੱਲੋਂ ਸਾਹਿਬ, ਪ੍ਰਧਾਨ ਦੁਆਲੇ ਜੁੜੀ ਚੰਡਾਲ ਚੌਂਕੜੀ ਨੇ ਅਕਾਲੀ ਦਲ ਦਾ ਬੇੜਾ ਗਰਕ ਕੀਤਾ, ਚਰਨਜੀਤ ਬਰਾੜ ਕਹਿੰਦਾ। ਤਾਂ ਆਪਾਂ ਹਮੇਸ਼ਾ ਹੀ ਗੱਲਬਾਤ ਕਰਦੇ ਹਾਂ, ਇਹੋ ਜਿਹਾ ਜਿਹੜਾ ਟਾਈਮ ਹੁਣ ਚੱਲ ਰਿਹਾ ਇਸ ਟਾਈਮ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ, ਜਾਣੀ ਕਿ ਇਹ ਸ਼ਾਇਦ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਹੋਵੇ, 100 ਸਾਲ ਹੋ ਗਿਆ ਅਕਾਲੀ ਦਲ ਬਣੇ ਨੂੰ, 100 ਸਾਲ ਤੋਂ ਉੱਪਰ, ਪਰ ਆਹ ਸਮਾਂ ਜਿਹੜਾ ਬਹੁਤ ਭਿਆਨਕ ਚੱਲ ਰਿਹਾ ਇਹਨਾਂ ਤੇ।
ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾਅਵਾ ਕਰਿਆ ਕਰਦੇ ਸੀ ਕਿ ਸਾਡੀ ਅਕਾਲੀ ਸਰਕਾਰ ਹੈ ਜਿਹੜੀ ਇਹ ਮਹਾਰਾਜਾ ਰਣਜੀਤ ਸਿੰਘ ਦੇ ਪਦ ਚਿੰਨ੍ਹਾਂ ਤੇ ਚੱਲਦੀ ਹੈ
ਜੀ।
ਜਿਵੇਂ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਹਲੀਮੀ ਰਾਜ ਸੀ, ਇਨਸਾਫ ਪਸੰਦ ਰਾਜ ਸੀ, ਸੈਕੂਲਰ ਰਾਜ ਸੀ, ਉਹੀ ਜਿਹਾ ਸਾਡਾ ਰਾਜ ਹੈ, ਇਹ ਉਹ ਦਾਅਵਾ ਕਰਦੇ ਸੀ।
ਜੀ
ਪਰ ਉਹ ਰਾਜ ਕਿੰਨਾ ਕੁ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਬਰਾਬਰ ਸੀ, ਇਹ ਆਪਾਂ ਸਾਰੇ ਜਾਣਦੇ ਹਾਂ।
ਜੀ।
ਉਹਨਾਂ ਦਿਨਾਂ ਦੇ ਵਿੱਚ ਬਿਜਲੀ ਦੀ ਬੜੀ ਕਿੱਲਤ ਹੁੰਦੀ ਸੀ, ਬਿਜਲੀ ਆਉਂਦੀ ਨਹੀਂ ਹੁੰਦੀ ਸੀ ਪਿੰਡਾਂ ਸ਼ਹਿਰਾਂ ਦੇ ਵਿੱਚ, ਤੇ ਕਈ ਮਜ਼ਾਕੀਆ ਜਿਹੜੇ ਲੋਕ ਹੁੰਦੇ ਸੀਗੇ ਨਾ, ਫਿਰ ਉਹ ਮਜ਼ਾਕ ਕਰਦੇ ਹੁੰਦੇ ਸੀ, ਕਹਿੰਦੇ ਜੀ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੈ।
ਜੀ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਬਿਜਲੀ ਹੁੰਦੀ ਨਹੀਂ ਸੀ ਤੇ ਬਾਦਲ ਸਾਹਿਬ ਦੇ ਰਾਜ ਦੇ ਵਿੱਚ ਬਿਜਲੀ ਆਉਂਦੀ ਨਹੀਂ ਉਦੋਂ ਉਹਦੇ ਨਾਲ ਵੀ ਕੰਪੇਅਰ ਕਰਦੇ ਹੁੰਦੇ ਸੀ।
ਜੀ।
ਲੇਕਿਨ ਮਹਾਰਾਜਾ ਰਣਜੀਤ ਸਿੰਘ ਚੱਲ ਵਸੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਚੱਲਣ ਤੋਂ ਬਾਅਦ ਜਿਹੜਾ ਉਹ ਰਾਜ ਸੀ, ਉਸ ਰਾਜ ਦਾ ਹਾਲ ਕੀ ਹੋਇਆ, ਹਸ਼ਰ ਕੀ ਹੋਇਆ, ਉਹ ਆਪਾਂ ਸਾਰੇ ਜਾਣਦੇ ਹਾਂ ਕਿ ਕਿਵੇਂ ਅਹਿਲਕਾਰਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ
ਜੀ,
ਤਹਿਸ ਨਹਿਸ ਕੀਤਾ ਸੀ ਔਰ ਸਾਨੂੰ ਅੰਗਰੇਜ਼ਾਂ ਦੇ ਪਰਮਾਨੈਂਟਲੀ ਗੁਲਾਮ ਬਣਾਤਾ ਸੀ।
ਜੀ। ਬਿਲਕੁਲ ਜੀ।
ਜੇ ਮੈਂ ਮਹਾਰਾਜਾ ਰਣਜੀਤ ਸਿੰਘ ਤੇ ਪ੍ਰਕਾਸ਼ ਸਿੰਘ ਬਾਦਲ ਦੇ ਰਾਜ ਦੀ ਤੁਲਨਾ ਕਰਾਂ ਤਾਂ ਮੈਨੂੰ ਲਗਭਗ ਹਾਲਾਤ ਉਹੋ ਜਿਹੇ ਹੀ ਲੱਗਦੇ ਹੈ।
ਹੂੰ ਹੂੰ
ਉਦੋਂ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਜੋ ਹਾਲ ਉਸ ਰਾਜ ਦੀ ਹੋਈ ਸੀ ਤੇ ਉਹੀ ਹਾਲਤ ਅੱਜ ਕੱਲ੍ਹ ਅਕਾਲੀ ਦਲ ਦੀ ਹੋ ਰਹੀ ਹੈ।
ਜੀ।
ਮੈਂ ਦੇਖ ਰਿਹਾ ਸੀ ਜਦੋਂ ਇਹ ਗੱਲ ਕਹਿ ਰਿਹਾ ਸੀਗਾ ਚਰਨਜੀਤ ਬਰਾੜ ਕਿ ਕਿਸੇ ਵੀ ਪਾਰਟੀ ਦੀ ਜ਼ਮਾਨਤ ਬਚਾਉਣ ਵਾਸਤੇ 16% ਦੀ ਵੋਟਾਂ ਚਾਹੀਦੀਆਂ, ਥੋੜ੍ਹੀਆਂ ਜਿਹੀਆਂ ਉੱਤੇ ਥੋੜਾ।
ਜੀ। ਜੀ।
ਕਹਿੰਦੇ ਸਾਡੀਆਂ ਤਾਂ 16% ਤੋਂ ਘੱਟ ਹੈ, 13 ਹੀ ਰਹਿ ਗਈਆਂ, 13 ਤੋਂ ਥੋੜ੍ਹੀਆਂ ਜਿਹੀਆਂ ਉੱਤੇ ਉੱਤੇ ਹੈ।
ਜੀ।
ਔਰ ਇਹ ਪਹਿਲਾ ਮੌਕਾ ਹੈ ਪੰਜਾਬ ਦੇ ਵਿੱਚ ਜਦੋਂ 1920 ਚ ਅਕਾਲੀ ਦਲ ਬਣਿਆ ਸੀ ਕਿ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਹੈ ਪੰਜਾਬ 'ਚ।
ਜੀ। ਹੂੰ
ਬੀਬੀ ਹਰਸਿਮਰਤ ਕੌਰ ਬਾਦਲ ਬਹੁਤ ਮਤਲਬ ਜਿਹੜੀ ਹੈਗੀ ਹੈ ਦਾਅਵੇ ਕਰਦੀ ਹੈ ਕਿ ਜੀ ਆਪਾਂ ਤਾਂ ਜਿੱਤ ਗਏ, ਜਿਹੜੇ ਤੀਜੇ ਨੰਬਰ ਤੇ ਰੌਲਾ ਪਾਉਂਦੇ ਅਸੀਂ ਤਾਂ ਆਪਦੀ ਸੀਟ ਜਿੱਤ ਗਏ।
ਹੂੰ ਜੀ।
ਭਾਈ ਬੀਬਾ ਜੀ, ਤੁਸੀਂ ਅਕਾਲੀ ਦਲ ਦੇ ਸਰਵੇ ਸਰਵਾ ਹੋ, ਤੁਸੀਂ ਅਕਾਲੀ ਦਲ ਤੁਹਾਡੀ ਕਿਸਮ ਦੀ ਜਗੀਰ ਹੈ, ਤੁਸੀਂ ਪ੍ਰਧਾਨ ਜੀ ਦੇ ਵਾਈਫ ਹੋ, ਤੁਹਾਡੀ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਹੈ।
ਜੀ। ਬਿਲਕੁਲ।
ਸਾਰਾ ਪੰਜਾਬ ਹਾਰ ਗਿਆ ਤੇ ਤੁਸੀਂ ਜਿੱਤ ਗਏ, ਤੇ ਤੁਸੀਂ ਇਹਨੂੰ ਇੱਕ ਪ੍ਰਾਪਤੀ ਦੱਸੋ, ਮੇਰੇ ਖਿਆਲ ਮੁਤਾਬਕ ਇਹ ਪ੍ਰਾਪਤੀ ਨਹੀਂ।
ਹੂੰ ਹੂੰ
ਇਸ ਸਟੇਟਮੈਂਟ ਦਾ ਜਿੰਨਾ ਬੁਰਾ ਲੋਕਾਂ ਨੇ ਮਨਾਇਆ, ਮੈਨੂੰ ਲੱਗਦੀ ਹੈ ਕਿ ਓਨਾ ਬੁਰਾ ਹੋਰ ਪਹਿਲਾਂ ਕਦੇ ਕਿਸੇ ਨੇ ਮਨਾਇਆ ਨਹੀਂ ਹੋਣਾ। ਸੋ ਇਹਨਾਂ ਹਾਲਾਤਾਂ ਦੇ ਵਿੱਚ ਹੁਣ ਜਿਹੜੀ ਹੈਗੀ ਆ ਅਹਿਲਕਾਰਾਂ ਦੀ ਆਪਸੀ ਲੜਾਈ ਸ਼ੁਰੂ ਹੋ ਗਈ ਹੈ।
ਜੀ।
ਚਰਨਜੀਤ ਸਿੰਘ ਬਰਾੜ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਕੋਰ ਕਮੇਟੀ ਦੀ ਇੱਕ ਮੀਟਿੰਗ ਹੋਈ ਸੀ, ਉਦੋਂ ਚਿੱਠੀ ਲਿਖਤੀ ਸੀ ਪ੍ਰਧਾਨ ਜੀ ਨੂੰ, ਤੇ ਉਹ ਕਹਿੰਦਾ ਵੀ ਅਸਲ ਦੇ ਵਿੱਚ ਮੈਂ ਪ੍ਰਧਾਨ ਜੀ ਨਾਲ ਮਿਲ ਕੇ ਗੱਲ ਕਰਨੀ ਚਾਹੁੰਦਾ ਸੀ, ਮੈਨੂੰ ਟਾਈਮ ਨਹੀਂ ਸੀ ਦੇ ਰਹੇ।
ਹੂੰ ਹੂੰ ਜੀ।
ਫਿਰ ਕਹਿੰਦੇ ਵੀ ਮੈਂ ਬੈਠ ਕੇ ਤੇ ਅੰਤਰ ਧਿਆਨ ਹੋ ਕੇ ਆਪਣੇ ਨਾਲ ਆਪਣੇ ਮਨ ਨਾਲ ਗੱਲਬਾਤ ਕੀਤੀ, ਗੁਰੂ ਮਹਾਰਾਜ ਦੀ ਬਖਸ਼ਿਸ਼ ਹੋਈ ਤੇ ਮੈਨੂੰ ਕਿਹਾ ਕਿ ਕੁਛ ਕਰ, ਤੇ ਮੈਂ ਕਹਿੰਦਾ ਫਿਰ ਇੱਕ ਚਿੱਠੀ ਲਿਖ ਲਈ।
ਹੂੰ
ਅਸਲ ਦੇ ਵਿੱਚ ਕਹਿੰਦਾ ਚਿੱਠੀ ਵੀ ਮੈਂ ਪ੍ਰਧਾਨ ਜੀ ਨੂੰ ਇਕੱਲਿਆਂ ਨੂੰ ਦੇਣੀ ਚਾਹੁੰਦਾ ਸੀ ਕਿ ਪ੍ਰਧਾਨ ਜੀ ਇਹ ਚਿੱਠੀ ਪੜ੍ਹ ਲਓ, ਮੇਰੇ ਵਿਚਾਰ ਇਹਦੇ ਬਾਰੇ ਕੀ ਹੈ।
ਜੀ।
ਪਰ ਪ੍ਰਧਾਨ ਜੀ ਨੇ ਮੈਨੂੰ ਮਿਲਣ ਦਾ ਮੌਕਾ ਹੀ ਨਹੀਂ ਦਿੱਤਾ।
ਜੀ।
ਅਲਟੀਮੇਟਲੀ ਕਹਿੰਦਾ ਵੀ ਇਹ ਚਿੱਠੀ ਮੈਨੂੰ ਜਨਤਕ ਕਰਨੀ ਪਈ ਔਰ ਇਹ ਚਿੱਠੀ ਉਦੋਂ ਜਨਤਕ ਹੋਈ ਸੀ ਚੰਦੀ ਸਾਹਿਬ, ਜਦੋਂ ਕੁਝ ਸਮੇਂ ਬਾਅਦ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ।
ਜੀ। ਹੂੰ
ਕਰ ਇਸ ਚਿੱਠੀ ਨੇ ਬੜਾ ਭੜਥੂ ਪਾਇਆ ਤੇ ਇਸ ਚਿੱਠੀ ਤੋਂ ਬਾਅਦ ਫਿਰ ਅਗਲਾ ਭੜਥੂ ਇਹ ਪੈ ਗਿਆ ਕਿ ਕੋਰ ਕਮੇਟੀ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਪਹਿਲੀ ਗੱਲ ਤਾਂ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਸੀ ਉਹ ਗੈਰ ਰਸਮੀ ਜੀ ਸੀ, ਉਹ ਰਸਮੀ ਮੀਟਿੰਗ ਨਹੀਂ ਸੀ।
ਜੀ। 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 ਹੂੰ
ਗੈਰ ਰਸਮੀ ਇਸ ਕਰਕੇ ਸੀ ਕਿ ਉਸ ਮੀਟਿੰਗ ਦਾ ਕੋਈ ਏਜੰਡਾ ਜਾਰੀ ਨਹੀਂ ਕੀਤਾ ਸੀ। ਕੋਈ ਵੀ ਮੀਟਿੰਗ ਕਦੇ ਕਿਸੇ ਵੀ ਧਿਰ ਦੀ ਅਜਿਹੀ ਨਹੀਂ ਹੁੰਦੀ ਜਿਹਦਾ ਏਜੰਡਾ ਜਾਰੀ ਨਾ ਕੀਤਾ ਹੋਵੇ।
ਜੀ।
ਵਿਦਆਊਟ ਏਜੰਡਾ ਮੀਟਿੰਗ ਬੁਲਾ ਲਈ। ਮੀਟਿੰਗ ਦੇ ਵਿੱਚ ਫਿਰ ਬੈਠ ਕੇ ਰਿਵਿਊ ਕੀਤਾ ਗਿਆ ਕਿ ਜਿਹੜੀ ਆਪਣੀ ਤੁਹਾਡੀ ਲੋਕ ਸਭਾ ਦੀ ਚੋਣ ਹੋਈ ਹੈ, ਸਾਡੀ ਉੱਥੇ ਕਾਰਗੁਜ਼ਾਰੀ ਕੈਸੀ ਰਹੀ ਹੈ, ਸਾਡੀ ਪੋਜੀਸ਼ਨ ਕੀ ਰਹੀ ਹੈ।
ਹੂੰ
ਉਹਦੇ ਤੇ ਕੁਝ ਲੋਕਾਂ ਨੇ ਇਤਰਾਜ਼ ਕੀਤਾ ਕਿ ਜੀ ਆਪਣੀ ਤਾਂ ਹਾਲਤ ਬਾਹਲੀ ਮਾੜੀ ਹੋ ਗਈ ਹੈ, ਜ਼ਮਾਨਤਾਂ ਜ਼ਬਤ ਹੋ ਗਈਆਂ 10 ਉਮੀਦਵਾਰਾਂ ਦੀਆਂ।
ਜੀ।
ਕਈਆਂ ਨੇ ਕਿਹਾ ਜੀ ਬਹੁਤ ਵਧੀਆ ਕੀਤਾ। ਅਲਟੀਮੇਟਲੀ ਫਿਰ ਜਿਵੇਂ ਕਿ ਚਾਪਲੂਸੀ ਦਾ ਯੁੱਗ ਹੈ ਤੇ ਚਾਪਲੂਸੀ ਦੇ ਯੁੱਗ ਦੇ ਵਿੱਚ ਇਹ ਗੱਲ ਆ ਗਈ ਕਿ ਪ੍ਰਧਾਨ ਜੀ ਨੇ ਤਾਂ ਕੰਮ ਬਹੁਤ ਕੀਤਾ ਹੈ, ਪ੍ਰਧਾਨ ਜੀ ਤਾਂ ਟਿਕੇ ਹੀ ਨਹੀਂ ਤੇ ਪ੍ਰਧਾਨ ਜੀ ਨੇ ਵੀ ਆਪਦਾ ਜਿਹੜਾ ਹੈਗਾ ਰਿਪੋਰਟ ਕਾਰਡ ਪੇਸ਼ ਕੀਤਾ ਕਿ ਦੇਖੋ ਜੀ, ਮੈਂ ਤਾਂ ਪੰਜਾਬ ਬਚਾਓ ਯਾਤਰਾ ਕੱਢੀ ਹੈ, ਗਰਮੀ ਕਿੰਨੀ ਹੈ, ਇਸ ਗਰਮੀ ਦੇ ਵਿੱਚ ਕੰਮ ਕੀਤਾ, ਜੇ ਮੇਰੇ ਕੰਮ ਤੋਂ ਤੁਸੀਂ ਨਾ ਖੁਸ਼ ਹੋ, ਤੁਹਾਨੂੰ ਸੰਤੁਸ਼ਟੀ ਨਹੀਂ ਤੇ ਮੈਨੂੰ ਕਹਿ ਦਿਓ ਭਾਈ ਤੂੰ ਅਸਤੀਫਾ ਦੇ ਦੇ, ਮੈਂ ਅਸਤੀਫਾ ਦੇ ਦੇਣਾ ਹੈ।
ਹੂੰ ਜੀ। ਜੀ।
ਮਾਹੌਲ ਨੂੰ ਥੋੜਾ ਭਾਵੁਕ ਕਰਨ ਦੀ ਕੋਸ਼ਿਸ਼ ਕੀਤੀ ਗਈ।
ਜੀ।
ਫਿਰ ਇਹ ਗੱਲ ਆਈ ਕਿ ਅਸਤੀਫਾ ਦਾ ਕੋਈ ਮੰਗ ਹੀ ਨਹੀਂ ਰਿਹਾ ਜੀ ਅੰਦਰ ਕੋਰ ਕਮੇਟੀ ਦੇ, ਅਸੀਂ ਤਾਂ ਡਿਮਾਂਡ ਇਹ ਕਰ ਰਹੇ ਹਾਂ ਕਿ ਅਕਾਲੀ ਦਲ ਦੀ ਹਾਲਤ ਸੁਧਾਰੀ ਜਾਵੇ।
ਜੀ।
ਤੇ ਚਲੋ ਗੱਲਬਾਤ ਹੋਈ, ਕਹਿੰਦੇ ਜੀ ਹੁਣ ਇਹਦਾ ਕੀ ਕਰੀਏ, ਕਿਵੇਂ ਕਰੀਏ, ਮੀਡੀਆ ਨੂੰ ਮਿਲਣਾ ਹੈ। ਲੇਟ ਨਾਈਟ ਹੋ ਗਈ ਸੀਗੀ, ਮੀਡੀਆ ਵਾਲੇ ਵੀ ਚਲੇ ਗਏ ਸੀ ਸਾਰੇ, ਮਿਲੇ ਨਹੀਂ। ਕਹਿੰਦੇ ਛੱਡੋ ਮੀਡੀਆ ਨੂੰ ਮਿਲਣ ਦੀ ਬਜਾਏ ਇਦਾਂ ਕਰੋਗੇ ਇੱਕ ਪ੍ਰੈਸ ਨੋਟ ਜਾਰੀ ਕਰ ਦਿਓ।
ਜੀ।
ਤਾਂ ਫਿਰ ਉਹ ਪ੍ਰੈਸ ਨੋਟ ਜਾਰੀ ਹੋਇਆ ਜੀ। ਪ੍ਰੈਸ ਨੋਟ ਤਿੰਨ ਭਾਸ਼ਾਵਾਂ 'ਚ ਜਾਰੀ ਹੋਇਆ ਹੈ, ਪੰਜਾਬੀ, ਹਿੰਦੀ ਤੇ ਅੰਗਰੇਜ਼ੀ ਦੇ ਵਿੱਚ।
ਜੀ।
ਥੋੜਾ ਥੋੜਾ ਫਰਕ ਵੀ ਹੈਗਾ। ਜਿਹੜਾ ਅੰਗਰੇਜ਼ੀ ਵਾਲਾ ਹੈਗਾ ਪ੍ਰੈਸ ਨੋਟ, ਉਹਦੇ ਵਿੱਚ ਬੜਾ ਸਪਸ਼ਟ ਕਿਹਾ ਗਿਆ ਹੈ ਕਿ ਜਿਹੜੀ ਅੰਦਰ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਜਿਹਦੇ ਵਿੱਚ ਪ੍ਰਧਾਨ ਜੀ ਦੇ ਕੰਮਕਾਰ ਦੀ ਸ਼ਲਾਘਾ ਕੀਤੀ ਗਈ ਹੈ, ਪ੍ਰਧਾਨ ਜੀ ਦੀ ਬੱਲੇ ਬੱਲੇ ਕੀਤੀ ਗਈ, ਇਹਦੇ ਪ੍ਰਧਾਨ ਜੀ ਦੀ ਲੀਡਰਸ਼ਿਪ ਦੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਗਿਆ ਹੈ।
ਜੀ। ਜੀ। ਹੂੰ।
ਹਾਲਾਂਕਿ ਅੰਦਰੋਂ ਜਿਹੜੀਆਂ ਰਿਪੋਰਟਾਂ ਆਈਆਂ, ਉਹ ਕਹਿੰਦੇ ਜਦੋਂ ਵਿਸ਼ਵਾਸ ਵਾਲੀ ਗੱਲ ਆਈ ਸੀ ਕਿ ਪ੍ਰਧਾਨ ਜੀ ਦੀ ਲੀਡਰਸ਼ਿਪ ਵਿੱਚ ਵਿਸ਼ਵਾਸ ਪੈਦਾ ਕਰ ਲਈਏ, ਇੱਕ ਮਤਾ ਕਰ ਦਈਏ, ਤਾਂ ਬੀਬੀ ਜਗੀਰ ਕੌਰ ਨੇ ਇਹਦਾ ਵਿਰੋਧ ਕੀਤਾ ਸੀ।
ਜੀ। ਹੂੰ।
ਉਹਨੇ ਕਿਹਾ ਵੀ ਪ੍ਰਧਾਨ ਦੇ ਵਿੱਚ ਬੇਵਸਾਹੀ ਤਾਂ ਕਿਸੇ ਨੇ ਪੈਦਾ ਹੀ ਨਹੀਂ ਆਪਣੀ ਪ੍ਰਗਟ ਹੀ ਨਹੀਂ ਕੀਤੀ।
ਹੂੰ।
ਜਦੋਂ ਬੇਵਸਾਹੀ ਪ੍ਰਗਟ ਨਹੀਂ ਕੀਤੀ, ਬਾਰ-ਬਾਰ ਜਿਹੜਾ ਹੈਗਾ ਵਿਸ਼ਵਾਸ ਦਾ ਮਤਾ ਕਿਉਂ ਲਿਆਂਦਾ ਜਾਵੇ?
ਜੀ।
ਅਸੀਂ ਪ੍ਰਧਾਨ ਤੋਂ ਅਸਤੀਫਾ ਨਹੀਂ ਮੰਗਿਆ, ਪ੍ਰਧਾਨ ਸਾਡਾ ਪ੍ਰਧਾਨ ਹੈ।
ਹੂੰ।
ਗੱਲ ਤਾਂ ਜਿਹੜੀ ਹੈਗੀ ਹੈ ਉਹ ਕਾਰਗੁਜ਼ਾਰੀ ਦੀ ਹੈ, ਕਾਰਗੁਜ਼ਾਰੀ ਦੀ ਗੱਲ ਹੋ ਰਹੀ ਹੈ।
ਜੀ।
ਲਓ ਜੀ, ਜਦੋਂ ਵਿਸ਼ਵਾਸ ਪ੍ਰਗਟ ਕਰਨ ਵਾਲਾ ਮਤਾ ਆ ਗਿਆ, ਸ਼ਾਇਦ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਨੋਟ ਕੀਤਾ ਹੋਵੇ, ਮੈਂ ਥੋੜਾ ਜਿਹਾ ਇਤਰਾਜ਼ ਪ੍ਰਗਟ ਕੀਤਾ ਸੀ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਕਿ ਚੰਦੂਮਾਜਰਾ ਬਾਹਰ ਬੜੀਆਂ ਬੜਕਾਂ ਮਾਰਦੇ ਸੀ, ਲੇਕਿਨ ਅੰਦਰ ਜਾ ਕੇ ਚੁੱਪ ਕਰ ਗਏ।
ਜੀ। ਹੂੰ।
ਉਹ ਅਸਲ 'ਚ ਚੁੱਪ ਨਹੀਂ ਕੀਤੇ ਸੀ, ਗੱਲ ਉਹਨਾਂ ਨੇ ਆਪਣੀ ਕਹਿ ਲਈ ਸੀ।
ਹੂੰ।
ਇਹਦਾ ਪਤਾ ਉਦੋਂ ਲੱਗਦਾ ਜਦੋਂ ਚੰਦੂਮਾਜਰਾ ਹੋਰਾਂ ਨੇ ਫਿਰ ਬਾਹਰ ਆਪਣੇ ਵਿਚਾਰਾਂ ਦਾ ਪ੍ਰਗਟਾਵਾ ਕੀਤਾ।
ਜੀ।
ਪਹਿਲਾਂ ਜਾਤੀ ਤੌਰ ਤੇ ਉਹਨਾਂ ਨੇ ਕੁਝ ਜਿਹੜੇ ਹੈਗੇ ਆ ਪੱਤਰਕਾਰਾਂ ਕੋਲੇ ਗਿਲਾ ਕੀਤਾ ਕਿ ਇਹ ਜਿਹਾ ਤਾਂ ਕੋਈ ਮਤਾ ਹੀ ਨਹੀਂ ਪਾਸ ਕੀਤਾ ਸੀ।
ਜੀ।
ਫਿਰ ਆਪਸੀ ਗੱਲਾਂ ਬਾਤਾਂ ਹੋਈਆਂ, ਢੀਂਡਸਾ ਸਾਹਿਬ ਦੇ ਨਾਲ ਸੰਪਰਕ ਕੀਤਾ ਗਿਆ, ਢੀਂਡਸਾ ਸਾਹਿਬ, ਮਲੂਕਾ, ਇਹਨਾਂ ਨੂੰ ਤਾਂ ਬੁਲਾਇਆ ਹੀ ਨਹੀਂ ਗਿਆ ਸੀ।
ਹੂੰ।
ਜਦੋਂ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬੀਬੀ ਜਗੀਰ ਕੌਰ ਨਾਲ ਗੱਲਬਾਤ ਹੋਈ, ਤੇ ਫਿਰ ਹੋਇਆ ਕਿ ਗੜਬੜ ਜਿੰਨੀ ਜਿੰਨੀ ਗੜਬੜ ਕੀਤੀ ਜਾ ਚੁੱਕੀ ਹੈ, ਇਹ ਬਹੁਤ ਜ਼ਿਆਦਾ ਹੋ ਗਈ, ਇਹ ਤਾਂ ਗੱਲ ਹੀ ਨਹੀਂ ਹੋਈ।
ਜੀ। ਜੀ। ਹੂੰ।
ਜੋ ਤੁਸੀਂ ਕੋਰ ਕਮੇਟੀ ਦੀ ਮੀਟਿੰਗ ਦਾ ਸਾਰਾ ਜਿਹੜਾ ਹੈਗਾ ਤੋੜ ਮਰੋੜ ਕੇ ਪੇਸ਼ ਕਰਦੇ ਹੋ, ਗਲਤ ਹੈ। ਇਹਦੇ ਤੇ ਫਿਰ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਪ੍ਰੇਮ ਸਿੰਘ ਚੰਦੂਮਾਜਰਾ ਮੂਹਰੇ ਲੱਗਿਆ ਔਰ ਉਹਨੇ ਕਿਹਾ ਜੀ ਜੋ ਕੁਝ ਹੋਇਆ ਗਲਤ ਹੋਇਆ, ਨਹੀਂ ਸੀ ਹੋਣਾ ਚਾਹੀਦਾ।
ਜੀ।
ਤਾਂ ਇੱਥੇ ਫਿਰ ਮਤਲਬ ਜਿਹੜੀ ਹੈ ਹੁਣ ਕੁੱਲ ਮਿਲਾ ਕੇ ਜਿਹੜੀ ਹੈ ਗੱਲ ਇੱਥੇ ਆ ਗਈ ਕਿ ਜਿਹੜਾ ਚਰਨਜੀਤ ਸਿੰਘ ਚੰਨੀ ਚੁੱਪ ਕਰ ਗਿਆ ਸੀ ਪਿਛਲੇ ਹਫ਼ਤੇ ਦੇ ਵਿੱਚ, ਕੱਲੀ ਚਿੱਠੀ ਲਿਖ ਕੇ ਤੇ ਮਾੜੀ ਜਿਹੀ ਗੱਲ ਕਰਕੇ ਆਪਦੀ ਬੰਦ ਕਰਤਾ ਸੀ, ਹੁਣ ਕੱਲ ਉਹ ਮੀਡੀਆ ਦੇ ਸਾਹਮਣੇ ਆ ਗਿਆ।
ਜੀ। ਜੀ।
ਮੇਰਾ ਨਹੀਂ ਖਿਆਲ ਕਿ ਪੰਜਾਬੀ ਦਾ ਕੋਈ ਵੈਬ ਚੈਨਲ ਛੱਡਿਆ ਹੋਵੇ, ਕੋਈ ਰੈਗੂਲਰ ਮੀਡੀਆ ਛੱਡਿਆ ਹੋਵੇ ਜਿਹਦੇ ਵਿੱਚ ਉਹਨੇ ਆਪਣੀ ਗੱਲ ਨਾ ਕਹੀ ਹੋਵੇ।
ਹੂੰ।
ਟੋਟਲ ਮੀਡੀਆ ਵਾਲੇ ਉਹਦੇ ਕੋਲ ਗਏ ਹੈ।
ਜੀ।
ਉਹ ਕਹਿੰਦਾ ਪ੍ਰਧਾਨ ਹੈਗਾ ਸਾਡਾ ਭੋਲਾ, ਪ੍ਰਧਾਨ ਕੋਈ ਮਾੜਾ ਬੰਦਾ ਨਹੀਂ, ਚੰਗਾ ਬੰਦਾ ਹੈ, ਪਰ ਪ੍ਰਧਾਨ ਦੀ ਬਦਕਿਸਮਤੀ ਹੈ ਕਿ ਪ੍ਰਧਾਨ ਨੂੰ ਚੰਡਾਲ ਚੌਕੜੀ ਨੇ ਘੇਰਿਆ ਹੋਇਆ ਹੈ।
ਹੂੰ। ਜੀ।
ਚੰਡਾਲ ਚੌਕੜੀ ਨੂੰ ਮੇਰਾ ਖਿਆਲ ਹੈ ਅੰਗਰੇਜ਼ੀ ਦੇ ਵਿੱਚ ਕਾਕਸ ਕਹਿ ਦਿੰਦੇ ਹੈ। ਤੇ ਇਹ ਸ਼ਬਦ ਸਾਡੇ ਸਰੋਤਿਆਂ ਦੇ, ਸਾਡੇ ਦਰਸ਼ਕਾਂ ਦੇ ਚੰਗੀ ਤਰ੍ਹਾਂ ਯਾਦ ਹੋਣਾ ਹੈ ਉਹਨਾਂ ਦੇ ਚਿਹਰੇ ਜ਼ਿਹਨ ਦੇ ਵਿੱਚ ਕਿ ਇਹ ਸ਼ਬਦ ਐਮਰਜੈਂਸੀ ਦੇ ਦੌਰ ਦੇ ਵਿੱਚ ਸਾਹਮਣੇ ਆਇਆ ਸੀ, ਜਦੋਂ ਸੰਜੇ ਗਾਂਧੀ ਤੇ ਉਹਦੇ ਜਿਹੜੇ ਨਾਲ ਦੇ ਸਾਥੀ ਸੀ, ਜਦੋਂ ਉਹਨਾਂ ਨੇ ਉਧਰ ਧੁੰਮੀ ਮਚਾਈ ਹੋਈ ਸੀ, ਡੈਮੋਕ੍ਰੇਸੀ ਨੂੰ ਪੈਰਾਂ ਥੱਲੇ ਮਸਲਤਾ ਸੀ ਤੇ ਤਾਨਾਸ਼ਾਹੀ ਤੌਰ ਤਰੀਕੇ ਨਾਲ ਚੱਲਦੇ ਹੁੰਦੇ ਸੀ, ਉਦੋਂ ਕਹਿੰਦੇ ਹੁੰਦੇ ਸੀ ਕਿ ਕਾਂਗਰਸ ਦੇ ਵਿੱਚ ਇੱਕ ਕਾਕਸ ਪੈਦਾ ਹੋ ਗਿਆ। ਮੈਂ ਇਹਦਾ ਅਨੁਵਾਦ ਪੁੱਛਿਆ ਕਿਸੇ ਨੂੰ, ਮੈਨੂੰ ਇੰਨੀ ਅੰਗਰੇਜ਼ੀ ਤਾਂ ਆਉਂਦੀ ਨਹੀਂ ਵੀ ਇਹਦਾ ਮਤਲਬ ਕੀ ਹੁੰਦਾ ਹੈ, ਤੇ ਉਹ ਮੈਨੂੰ ਕਹਿੰਦਾ ਤੁਹਾਡੇ ਪੰਜਾਬੀ ਦੇ ਵਿੱਚ ਬਹੁਤ ਵਧੀਆ ਸ਼ਬਦ ਆ ਚੰਡਾਲ ਚੌਕੜੀ, ਕਿ ਚੰਡਾਲ ਚੌਕੜੀ ਨਹੀਂ ਹੱਲਣ ਦਿੰਦੀ। ਉਹਨੇ ਕਹਿੰਦੇ ਵੀ ਇਹ ਚੰਡਾਲ ਚੌਕੜੀ ਇਹਦੇ ਆਲੇ ਦੁਆਲੇ ਜੁੜੀ ਹੋਈ ਹੈ। ਚਰਨਜੀਤ ਸਿੰਘ ਚੰਨੀ ਕਹਿੰਦੇ ਹੈ। ਕਹਿੰਦੇ ਕੌਣ? ਕਹਿੰਦੇ ਸੌਰੀ, ਚਰਨਜੀਤ ਸਿੰਘ ਬਰਾੜ, ਸੌਰੀ। ਕਿਉਂ ਕਹਿੰਦੇ? ਕਹਿੰਦੇ ਵੀ ਪ੍ਰਧਾਨ ਜੀ ਦੀ ਕੋਠੀ ਸੈਕਟਰ 9 ਚ ਹੈ, 1 ਕਿੱਲੇ ਦੀ ਕੋਠੀ ਹੈ। ਉਸ ਕੋਠੀ ਦੇ ਵਿੱਚ, 1 ਕਿੱਲੇ ਦੀ ਕੋਠੀ ਦੇ ਵਿੱਚ ਸਾਰੇ ਪ੍ਰਬੰਧ ਹੈਗੇ, ਉੱਥੇ ਮੀਟਿੰਗਾਂ ਵਗੈਰਾ ਹੋ ਸਕਦੀਆਂ, ਪਰ ਪ੍ਰਧਾਨ ਜੀ ਕਹਿੰਦੇ ਉੱਥੇ ਨਹੀਂ ਬਹਿੰਦੇ। ਜਿਹੜੀ ਕਿਰਾਏ ਦੀ 1 ਕਨਾਲ ਦੀ ਕੋਠੀ ਲਈ ਹੋਈ ਹੈ ਬੰਟੀ ਰਮਾਣੇ ਨੇ, ਪ੍ਰਧਾਨ ਜੀ ਉੱਥੇ ਜਾਂਦੇ ਤੇ ਉੱਥੇ ਜਾ ਕੇ ਰਾਏ ਮਸ਼ਵਰਾ ਕਰਦੇ ਆ। ਉੱਥੋਂ ਰਾਏ ਮਸ਼ਵਰੇ ਕਰਕੇ ਕਹਿੰਦੇ ਫਿਰ ਉਹ ਉੱਥੇ ਜਿਹੜੀ ਆਪਦੀ ਸਟ੍ਰੈਟਜੀ ਬਣਾਉਂਦੇ ਆ। ਉੱਥੇ ਕਹਿੰਦੇ ਫਿਰ ਜਿਹੜੇ ਹੈਗੇ ਆ ਰੋਜੀ ਬਰਕੰਦੀ ਵੀ ਹੁੰਦਾ, ਕਦੇ ਕਦੇ ਆ ਜਾਂਦਾ ਹੈ, ਕਦੇ ਕਦੇ ਨੋਨੀ ਮਾਨ ਵੀ ਆ ਜਾਂਦਾ ਹੈ। ਮਤਲਬ ਜਿਹੜੇ ਬੰਦਿਆਂ ਦੇ ਬਾਰੇ ਗੱਲ ਪਹਿਲਾਂ ਤੁਹਾਡੇ ਯਾਦ ਹੋਣਾ ਚੰਦੀ ਸਾਹਿਬ ਕਿ ਆਮ ਲੋਕ ਗੱਲਾਂ ਕਰਦੇ ਹੁੰਦੇ ਸੀ ਕਿ ਪ੍ਰਧਾਨ ਦੇ ਆਲੇ ਦੁਆਲੇ ਇੱਕ ਅਜਿਹੇ ਇੱਕ ਮਤਲਬ ਜਿਹੜਾ ਹੈਗਾ ਗਰੁੱਪ ਪੈਦਾ ਹੋ ਗਿਆ ਹੈ, ਜਿਹੜਾ ਗਰੁੱਪ ਨੇ ਉਹਨਾਂ ਨੂੰ ਹਾਈਜੈਕ ਕੀਤਾ ਹੋਇਆ ਹੈ। ਉਹ ਉੱਥੇ ਆਪਣਾ ਮਾਈਂਡ ਅਪਲਾਈ ਨਹੀਂ ਹੋਣ ਦਿੰਦਾ, ਉਹਨਾਂ ਨੂੰ ਆਪਣਾ ਮਾਈਂਡ ਅਪਲਾਈ ਨਹੀਂ ਕਰਨ ਦਿੰਦਾ। ਉਹ ਦੇਖ ਰਹੇ ਪ੍ਰਧਾਨ ਜੀ ਚਾਹੁੰਦੇ ਕੀ ਹੈ, ਬੱਲੇ ਬੱਲੇ ਹੋ ਜਾਂਦੀ ਹੈ। ਹੁਣ ਚਰਨਜੀਤ ਜਿਹੜਾ ਬਰਾੜ ਹੈ, ਚਰਨਜੀਤ ਬਰਾੜ ਇਹੀ ਗੱਲ ਕਹਿੰਦਾ ਹੈ ਕਿ ਪਿਛਲੇ ਦਿਨਾਂ 'ਚ ਪ੍ਰਧਾਨ ਜੀ ਲੁਧਿਆਣੇ ਗਏ ਤੇ ਲੁਧਿਆਣੇ ਜਾ ਕੇ ਜਦੋਂ ਉਹਨਾਂ ਨੇ ਰਿਵਿਊ ਕਰਨਾ ਸੀ, ਵੇਖਣਾ ਸੀ ਵੀ ਆਪਣੀ ਪਾਰਟੀ ਦੀ ਹਾਲਤ ਕੀ ਹੈ, ਹਾਲਤ ਤਾਂ ਵੈਸੇ ਲੋਕ ਸਭਾ ਦੀਆਂ ਚੋਣਾਂ 'ਚ ਪਤਾ ਹੀ ਲੱਗ ਗਈ ਸੀ। ਕਹਿੰਦੇ ਵੀ ਮਹੇਸ਼ਿੰਦਰ ਸਿੰਘ ਗਰੇਵਾਲ ਨੇ ਮਾਰਿਆ ਲਲਕਾਰਾ ਕਿ ਪ੍ਰਧਾਨ ਜੀ ਤੁਸੀਂ ਬਹੁਤ ਕੰਮ ਕੀਤਾ, ਫੱਟੇ ਚੱਕਦੇ, ਤੁਸੀਂ ਸਾਨੂੰ ਬੜਾ ਹੌਸਲਾ ਬਖਸ਼ਿਆ ਹੈ, ਤੇ ਦੇਖੋ ਤੁਸੀਂ, ਤੁਹਾਨੂੰ ਅਸੀਂ ਨਾ ਸਾਰੀ ਜਿਹੜੀ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਤੇ ਕਬਜ਼ਾ ਕਰਕੇ ਦੇ ਦਾਂਗੇ, ਹਜ਼ਾਰਾਂ ਦੀ ਤਾਦਾਦ ਦੇ ਨਾਲ ਤੁਹਾਨੂੰ ਵੋਟਾਂ ਪਵਾ ਕੇ ਅਸੀਂ ਜਿਤਾ ਕੇ ਭੇਜ ਦਿਆਂਗੇ ਆਪਣੇ ਬੰਦੇ। ਤੇ ਉਹਨਾਂ ਨੇ ਕਲੇਮ ਕਰ ਲਿਆ ਜੀ ਸੀਟਾਂ ਪਤਾ ਨਹੀਂ 80 ਦੇ ਕਰੀਬ, ਅਸੀਂ ਕਹਿੰਦੇ ਪਤਾ ਨਹੀਂ ਮੈਨੂੰ ਲੁਧਿਆਣੇ ਚ ਕਿੰਨੀਆਂ ਸੀਟਾਂ, ਅਸੀਂ ਜਿੱਤ ਦਿਆਂਗੇ, ਭਾਵੇਂ ਸਾਰੀ ਕਮੇਟੀ ਜਿਹੜੀ ਕਾਰਪੋਰੇਸ਼ਨ ਆ ਤੇ ਸਾਡਾ ਕਬਜ਼ਾ ਹੋ ਜਾਊਗਾ। ਤੇ ਚਰਨਜੀਤ ਬਰਾੜ ਕਿਉਂਕਿ ਉਹ ਅੰਕੜਿਆਂ ਦਾ ਬੜਾ ਮਾਹਰ ਹੈ, ਉਹਨੇ ਜਿਹੜੇ ਅੰਕੜੇ ਪੇਸ਼ ਕੀਤੇ ਉਹ ਕਹਿੰਦਾ ਵੀ ਜਿਸ ਹਲਕੇ ਦੀ ਇਹ ਗੱਲ ਕਰਦੇ ਆ ਕਿ ਇੰਨੇ ਨੇ ਆਉਣਗੇ, ਉਹ ਇਹਨਾਂ ਦੇ ਆਪਦੇ ਹਲਕੇ ਦੇ ਵਿੱਚ ਹੀ ਵੋਟਾਂ ਘੱਟ ਪਈਆਂ ਹੋਈਆਂ। ਸੋ ਅਜਿਹੇ ਹਾਲਾਤ ਜਦੋਂ ਪੈਦਾ ਹੋ ਜਾਣ, ਉਦੋਂ ਜਿਹੜਾ ਹੈਗਾ ਸੀਨੀਅਰ ਲੀਡਰਸ਼ਿਪ ਜਾਂ ਤਾਂ ਨਿਰਾਸ਼ ਹੋ ਜਾਂਦੀ ਹੈ ਤਾਂ ਜਾਂ ਸੀਨੀਅਰ ਲੀਡਰਸ਼ਿਪ ਇਹੋ ਜਿਹੀ ਹੁੰਦੀ ਹੈ, ਕੁਝ ਬੰਦੇ ਹੁੰਦੇ ਹੈ ਕਿ ਜੋ ਪ੍ਰਧਾਨ ਜੀ ਚਾਹੁੰਦੇ ਉਹਨਾਂ ਦਾ ਗਰੁੱਪ ਚਾਹੁੰਦੇ ਆ, ਮਗਰੇ ਆਪਦੀ ਤਾੜੀ ਵਜਾਉਂਦੇ ਫਿਰ ਉਹ ਤੇ ਬੱਲੇ ਬੱਲੇ ਹੁੰਦੀ ਹੈ। ਮੇਰੇ ਖਿਆਲ ਮੁਤਾਬਕ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਸੀ ਚੰਦੀ ਸਾਹਿਬ ਹੋਇਆ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਹੁੰਦਿਆਂ ਹੀ ਅਕਾਲੀ ਦਲ ਦੀ ਹਾਲਤ ਮਾੜੀ ਹੋ ਗਈ ਸੀ, ਜਦੋਂ ਇਹਨਾਂ ਨੇ ਜਿਹੜੇ ਹੈਗੇ ਪੰਜਾਬ ਪੱਖੀ ਤੇ ਲੋਕ ਪੱਖੀ ਫੈਸਲੇ ਨਹੀਂ ਲਏ ਸੀ, ਸਗੋਂ ਕੁਰਸੀ ਪੱਖੀ ਫੈਸਲੇ ਲਏ ਸੀ, ਕਿਉਂਕਿ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਅੰਦੋਲਨ ਚੱਲਿਆ ਸੀ, ਉਸ ਅੰਦੋਲਨ ਨੂੰ ਫੇਲ ਕਰਨ ਵਾਸਤੇ, ਉਹਨੂੰ ਅਸਫਲ ਬਣਾਉਣ ਵਾਸਤੇ ਕੋਈ ਕਸਰ ਬਾਦਲ ਫੈਮਿਲੀ ਨੇ ਛੱਡੀ ਨਹੀਂ ਸੀ। ਡਟ ਕੇ ਕਾਲੇ ਕਾਨੂੰਨਾਂ ਦੀ ਹਮਾਇਤ ਕੀਤੀ ਗਈ ਸੀ। ਆਰਡੀਨੈਂਸ ਜਦੋਂ ਆਇਆ ਸੀਗਾ ਤੇ ਆਰਡੀਨੈਂਸ ਕੈਬਨਿਟ ਵੱਲੋਂ ਲਿਆਂਦਾ ਜਾਂਦਾ, ਬੀਬਾ ਜੀ ਉਸ ਕੈਬਨਿਟ ਦੇ ਮੈਂਬਰ ਸੀ। ਉਦੋਂ ਤਾਂ ਬੀਬਾ ਜੀ ਦੀ ਕੋਈ ਵਿਰੋਧਤਾ ਸਾਨੂੰ ਦਿਖੀ ਨਹੀਂ। ਬਾਅਦ ਦੇ ਵਿੱਚ ਕਹਿੰਦੇ ਆ ਕਿ ਮੈਂ ਅੰਦਰ ਵਿਰੋਧ ਕੀਤਾ ਸੀ, ਮੇਰੀ ਗੱਲ ਨਹੀਂ ਸੁਣੀ। ਫਿਰ ਉਹ ਤੋਂ ਬਾਅਦ ਜਦੋਂ ਕਾਲੇ ਕਾਨੂੰਨ ਪਾਰਲੀਮੈਂਟ ਦੇ ਵਿੱਚੋਂ ਪਾਸ ਹੋ ਗਏ, ਕਾਨੂੰਨ ਬਣ ਗਏ, ਤੇ ਉਹ ਤੋਂ ਬਾਅਦ ਵੀ ਉਹਨਾਂ ਕਾਨੂੰਨਾਂ ਦੀ ਜਿਹੜੀ ਹੈ ਵਕਾਲਤ ਕੀਤੀ ਗਈ। ਬੀਬਾ ਜੀ ਤੋਂ ਲੈ ਕੇ ਵੱਡੇ ਬਾਦਲ ਸਾਹਿਬ ਦੀ ਤਾਂ ਵੀਡੀਓ ਬਣਾ ਕੇ ਪੇਸ਼ ਕਰਤੀ ਸੀ ਕਿ ਆਹ ਦੇਖੋ ਜੀ, ਇਹ ਤਾਂ ਬਾਹਲੇ ਵਧੀਆ ਕਾਨੂੰਨ ਆ, ਸਾਨੂੰ ਇਹ ਮੰਨਣਾ ਪੈਣਾ। ਪਰ ਜਦੋਂ ਇਹ ਦੇਖਿਆ ਕਿ ਵਿਰੋਧ ਕਿਸਾਨੀ ਚ ਇੰਨਾ ਜ਼ਿਆਦਾ ਹੋ ਗਿਆ ਕਿ ਅਸੀਂ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਣਾ, ਤਾਂ ਫਿਰ ਨਤੀਜਾ ਕੀ ਹੋਇਆ ਕਿ ਫਿਰ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਚੋਂ ਬਾਹਰ ਵੀ ਆਉਣਾ ਪੈ ਗਿਆ ਔਰ ਹਕੂਮਤ ਵੀ ਛੱਡਣੀ ਪੈ ਗਈ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ, ਸਥਿਤੀ ਇਹ ਬਣੀ ਹੋਈ ਹੈ ਕਿ ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਅਕਾਲੀ ਦਲ ਦੀ ਹਾਲਤ ਲਗਭਗ ਉਹੋ ਜਿਹੀ ਹੋ ਗਈ ਹੈ ਜਿਹੋ ਜਿਹੀ ਹਾਲਤ ਮਹਾਰਾਜਾ ਰਣਜੀਤ ਸਿੰਘ ਹੋਰਾਂ ਦੇ ਤੁਰ ਜਾਣ ਤੋਂ ਬਾਅਦ ਸਿੱਖ ਰਾਜ ਦੀ, ਪੰਜਾਬੀ ਰਾਜ ਦੀ ਹੋਈ ਸੀ। ਸੋ ਦੇਖਦੇ ਹਾਂ ਜੀ ਹੁਣ ਅੱਗੇ ਕੀ ਹੁੰਦਾ ਹੈ, ਕਿਉਂਕਿ ਇਸ ਵੇਲੇ ਤਲਵਾਰਾਂ ਜਿਹੜੀਆਂ ਖਿੱਚੀਆਂ ਹੋਈਆਂ। ਚਰਨਜੀਤ ਬਰਾੜ ਬਾਰੇ ਮੈਨੂੰ ਇਹ ਦੱਸਣ ਦੀ, ਰਿਪੀਟ ਕਰਨ ਦੀ ਲੋੜ ਨਹੀਂ, ਪਹਿਲਾਂ ਆਪਾਂ ਜ਼ਿਕਰ ਕਰ ਚੁੱਕੇ ਹਾਂ ਕਿ ਚਰਨਜੀਤ ਬਰਾੜ ਕਿੰਨਾ ਕਲਾਕਾਰ ਬੰਦਾ ਹੈ, ਕਿੱਥੋਂ ਆਇਆ, ਕਿਵੇਂ ਆ ਕੇ ਉਹਨੇ ਆਪਦੀ ਸਥਾਪਿਤ ਕੀਤੀ, ਪ੍ਰਧਾਨ ਦਾ ਸਭ ਤੋਂ ਕਲੋਜ਼ ਬੰਦਾ ਬਣਿਆ, ਉਹਦਾ ਪੋਲੀਟੀਕਲ ਸੈਕਟਰੀ ਬਣਿਆ ਔਰ ਚੰਡੀਗੜ੍ਹ ਵਾਲਾ ਦਫ਼ਤਰ ਹੈ ਜਿਹੜਾ, ਉਹਦਾ ਕਾਰੋਬਾਰ ਕੰਟਰੋਲ ਹੈ ਜਿਹੜਾ, ਇਹ ਦੇਖਦੇ ਰਹੇ। ਪਰ ਹੁਣ ਉਹ ਕਹਿੰਦੇ ਕਿ ਪ੍ਰਧਾਨ ਜੀ ਦੇ ਆਲੇ ਦੁਆਲੇ ਕੁਝ ਤਨਖਾਹਦਾਰ ਤੇ ਸਰਕਾਰੀ ਬੰਦੇ ਜੁੜੇ ਹੋਏ ਹੈ। ਸਰਕਾਰੀ ਬੰਦੇ ਤਾਂ ਮੇਰਾ ਖਿਆਲ ਹੈ ਪ੍ਰਧਾਨ ਜੀ ਨੂੰ ਕੋਈ ਮਿਲ ਨਹੀਂ ਸਕਦਾ, ਸਿਰਫ ਤੇ ਸਿਰਫ ਸਿਕਿਉਰਿਟੀ ਵਾਲੇ ਮਿਲੇ ਹੈ। ਸਿਕਿਉਰਿਟੀ ਵਾਲੇ ਦੇ ਵਿੱਚੋਂ ਮੈਨੂੰ ਜਿੰਨਾ ਕਿ ਜਾਣਕਾਰੀ ਹੈਗੀ ਹੈ, ਸਿਆਣਾ ਜਿਹਾ ਬੰਦਾ ਇੱਕੋ ਹੀ ਹੈ, ਇੱਕ ਉਹਨਾਂ ਦੇ ਨਾਲ ਐਸਪੀ ਤਾਇਨਾਤ ਹੈ, ਬਾਕੀ ਉਹ ਕਹਿੰਦੇ ਜੀ ਤਨਖਾਹਦਾਰ ਬੰਦੇ ਹੈ। ਅੱਜ ਵਾਲੀ ਤਾਂ ਗੱਲ ਦੇ ਵਿੱਚੋਂ ਕਹਿੰਦੇ ਜੀ ਦੇਖੋ ਹਾਲਤ ਕੀ ਹੈ ਕਿ ਜਦੋਂ ਆਪਣੀ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਪ੍ਰਧਾਨ ਦੇ ਪੋਲੀਟੀਕਲ ਸੈਕਟਰੀ ਦੇ ਨਾਤੇ ਮੈਨੂੰ ਤਾਂ ਬਿਠਾਇਆ ਨਹੀਂ ਜਾਂਦਾ, ਪਰ ਕਹਿੰਦੇ ਜਿਹੜੇ ਲੋਕ ਮੀਡੀਆ ਦੇਖਦੇ ਆ ਉਹਨਾਂ ਨੂੰ ਅੰਦਰ ਬਹਾ ਲੈਂਦੇ ਆ। ਉਹਨਾਂ ਦਾ ਇਸ਼ਾਰਾ ਉਹਨਾਂ ਮੀਡੀਆ ਵਾਲਿਆਂ ਵੱਲ ਸੀ। ਮਤਲਬ ਹੈ ਵੀ ਹੁਣ ਦਰਬਾਰੀ ਐ ਇਸ ਹੱਦ ਤੱਕ ਤਲਵਾਰਾਂ ਖਿੱਚੀ ਬੈਠੇ ਐ, ਤੇ ਆਪਾਂ ਇਹੀ ਕਹਿ ਸਕਦੇ ਹਾਂ ਵੀ ਖੈਰ ਕਰੇ ਰੱਬ ਜੀ।
ਹਾਂ ਬਿਲਕੁਲ ਜੀ, ਚੱਲਦੇ ਹਾਂ ਪਹਿਲੀ ਕਾਲਾਂ ਲੈਣੇ ਜੀ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਢਿੱਲੋਂ ਸਾਹਿਬ, ਮੈਂ ਤੁਹਾਡਾ ਖਿਆਲ ਲਊਂਗਾ, ਖਿਆਲ ਰਹੂੰਗਾ ਇੱਧਰ ਨੂੰ। ਜੋ ਐਲਨ ਮਸਕ ਨੇ ਬਿਆਨ ਦਿੱਤਾ ਹੈ, ਅਮਰੀਕਾ ਦਾ ਇੱਕ ਇਹ ਬਿਲੀਅਨਰ ਬਿਜ਼ਨਸਮੈਨ ਹੈ, ਇਹਨਾਂ ਦੇ ਨਾਂ ਤੇ ਹੀ ਸਮਝ ਲਓ ਸਰਕਾਰਾਂ ਚੱਲਦੀਆਂ, ਬੜੀ ਇਹਨਾਂ ਦੀ ਪੁੱਛ ਗਿੱਛ ਆ। ਉਹਨੇ EVM ਬਾਰੇ ਖਾਸਾ ਕੀਤਾ ਹੈ ਵੀ ਜਿਹੜਾ ਇੰਡੀਆ ਦੇ ਵਿੱਚ EVM ਹੈ ਉਹ ਹੈਕ ਹੋ ਸਕਦਾ ਹੈ, ਤੇ ਕਿਉਂਕਿ ਉੱਥੇ ਬਲੂਟੁੱਥ ਵਗੈਰਾ ਨਹੀਂ ਵਰਤਿਆ ਜਾਂਦਾ ਤੇ ਉਹ ਬਕਾਇਦਾ ਬਈ ਹੈਕ ਹੋਣ ਦੇ ਚਾਂਸਸ ਹੈ, ਤੇ ਇਹਨਾਂ ਚੋਣਾਂ ਦੇ ਵਿੱਚ ਵੀ ਖਦਸ਼ਾ ਹੋਇਆ ਹੈ, ਜਿਹੜੀ ਪ੍ਰਤੀਸ਼ਤ ਉਦੋਂ ਪਰਸੈਂਟੇਜ ਉਦੋਂ ਘਟੀ ਵਧੀ, ਤੇ ਹੋਰ ਵੀ ਕਈ ਚੋਣਾਂ ਮਤਲਬ ਜਿੱਥੇ ਉਮੀਦਵਾਰ ਹੈ ਜਿਤਾਏ ਗਏ ਆ ਸਹਿੰਦੇ ਸਹਿੰਦੇ, ਤੇ ਪਰ ਇੰਡੀਆ ਦੀ ਜਿਹੜੀ ਅਥਾਰਟੀ ਆ ਉਹ ਤਾਂ ਮੰਨਣ ਨੂੰ ਤਿਆਰ ਨਹੀਂ ਹੈਗੀ ਜੀ, ਪੈਰ ਤੇ ਪਾਣੀ ਨਹੀਂ।
ਬਿਲਕੁਲ ਜੀ,
ਵੀ ਕੀ ਲੱਗਦਾ ਤੁਹਾਨੂੰ ਢਿੱਲੋਂ ਸਾਹਿਬ, ਵੈਸੇ ਜਿਹੜੀਆਂ ਤਾਂ ਪਾਰਟੀਆਂ ਜਿੱਤ ਜਾਂਦੀਆਂ ਸੀ, ਈਵਨ ਕਾਂਗਰਸ ਲੈ ਲਓ, ਆਪ ਲੈ ਲਓ, ਜਦੋਂ ਜਿੱਤ ਜਾਂਦੀ ਜਿਹੜੀ ਸਟੇਟ ਚੋਂ ਉਹ 'ਚ ਚੁੱਪ ਕਰ ਜਾਂਦੇ, ਜਦੋਂ ਹਾਰ ਜਾਂਦੇ ਈਵੀਐਮ ਚੁੱਕ ਲੈਂਦੇ ਸੀ। ਰਾਹੁਲ ਵੀ ਭੁੱਲ ਗਏ ਸੀ ਥੋੜਾ ਜਿਹਾ, ਜੋ ਇਹਨਾਂ ਦੀ ਥੋੜੀ ਜਿਹੀ ਹੁਣ ਥੋੜੀ ਜਿਹੀ ਚੜ੍ਹਤ ਹੋ ਗਈ ਜੀ, 99 ਆ ਗਈਆਂ, ਹੁਣ ਰਾਹੁਲ ਨੇ ਫੇਰ ਕੰਨ ਚੱਕਿਆ। ਹੁਣ ਕੀ ਇਹ ਸਿਰੇ ਲੱਗੂ ਕਿਸੇ ਗੱਲ? ਪਹਿਲਾਂ ਲਾਇਰਸ ਨੇ ਚੱਕਿਆ ਸੀ, ਕੀ ਇਹ ਈਵੀਐਮ ਵਾਲੇ ਜੇਬੀ ਵਾਲਾ ਇਹ ਫਰਦਾ ਪਾਸ਼ ਹੋਊਗਾ, ਗੱਲ ਸਿਰੇ ਲਾ ਕੇ ਖੜੂਗੀ ਹੁਣ? ਢਿੱਲੋਂ ਸਾਹਿਬ, ਇਹਦੇ ਬਾਰੇ ਕੀ ਵਿਚਾਰ ਆ ਤੁਹਾਡੇ? ਹਾਂਜੀ,
ਧੰਨਵਾਦ ਜੀ, ਧੰਨਵਾਦ। ਆਪਾਂ ਨੈਕਸਟ ਕਾਲ ਲੈ ਲਈਏ ਜੀ, ਫਿਰ ਕਰਦੇ ਹਾਂ ਗੱਲਬਾਤ।